ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਪਾਵਨ ਸਥਾਨ ਸ਼ਹੀਦਗੰਜ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਲੰਗਰ ਦੀ ਸੇਵਾ ਚੱਲਦੀ ਪਈ ਆ। ਇੱਕ ਵਾਰ ਲੰਗਰ ਦੀ ਸੇਵਾ ਤੁਹਾਨੂੰ ਦਿਖਾਉਂਦੇ ਆ। ਇਹ ਅਨਮੋਲ ਤਸਵੀਰਾਂ ਨੇ, ਸਾਂਭ ਕੇ ਰੱਖਿਓ ਕਿਉਂਕਿ ਇਹ ਤਸਵੀਰਾਂ ਬੜੇ ਕਰਮਾਂ ਭਾਗਾਂ ਵਾਲਿਆਂ ਨੂੰ ਦੇਖਣ ਨੂੰ ਮਿਲਦੀਆਂ ਨੇ। ਇਹ ਲੰਗਰ ਦੀ ਸੇਵਾ, ਤਾਂ ਲੰਗਰ ਦੇ ਜਿਹੜੇ ਬਰਤਨ ਨੇ ਉਹ ਉਹਦੀ ਸੇਵਾ ਕਿਸ ਤਰ੍ਹਾਂ ਨਾਲ ਨਿਭਾਈ ਜਾਂਦੀ ਆ। ਦੇਖੋ ਆਹ ਸਾਹਮਣੇ ਪਹਿਲੇ ਆਹ ਦੇਖੋ, ਇਹ ਜਿਹੜੇ ਲੰਗਰ ਛਕ ਕੇ ਜਿਹੜੀ ਸੰਗਤ ਪਹੁੰਚਦੀ ਆ ਇਸ ਜਗ੍ਹਾ ਦੇ ਉੱਤੇ ਜੂਠੇ ਬਰਤਨ ਜਿਹੜੇ ਰੱਖੇ ਜਾਂਦੇ ਨੇ, ਤਾਂ ਇਹਦੀ ਸੇਵਾ ਇਹ ਨੌਜਵਾਨ ਕਰਦੇ ਨੇ, ਜਿਹੜੇ ਨੌਜਵਾਨ ਨਜ਼ਰ ਆ ਰਹੇ ਤੁਹਾਨੂੰ। ਤਾਂ ਅੰਦਰ ਚੱਲ ਕੇ ਦਿਖਾਉਂਦੇ ਹਾਂ। ਉਹ ਦੇਖੋ ਸਾਹਮਣੇ, ਇੱਕ ਵਾਰ ਇੱਥੇ ਢੇਰ ਦਿਖਾ ਦਿਓ ਕਿ ਕਿਸ ਤਰੀਕੇ ਦੇ ਨਾਲ ਉਤਸ਼ਾਹ ਦੇ ਨਾਲ ਸੰਗਤ ਜਿਹੜੀ ਹੈ ਉਹ ਬਰਤਨ ਧੋਂਦੀ ਹੋਈ ਨਜ਼ਰ ਆ ਰਹੀ ਹੈ। ਨੌਜਵਾਨ ਜਿਹੜੇ ਨੇ ਇੱਥੇ ਬਰਤਨਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਸੇਵਾ ਲੈਣ ਵਾਸਤੇ ਵੀ ਕਿਤੇ ਨਾ ਕਿਤੇ ਸੰਗਤ ਲਾਈਨਾਂ ਦੇ ਵਿੱਚ ਖੜੀ ਹੈ ਕਿ ਅਸੀਂ ਇਹ ਸੇਵਾ ਕਰ ਸਕੀਏ, ਸਾਨੂੰ ਇਹ ਸੇਵਾ ਮਿਲ ਸਕੇ। ਤਾਂ ਸਾਹਮਣੇ ਦੇਖੋ ਬਰਤਨਾਂ ਦੇ ਢੇਰ ਜਿਹੜੇ ਲੱਗੇ ਨੇ। ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚਦੀ ਆ, ਤਾਂ ਇਹ ਸੇਵਾ ਜਿਹੜੀ ਹੈ ਉਹ ਕਰਦੀ ਹੋਈ ਨਜ਼ਰ ਆ ਰਹੀ ਆ। ਅੰਦਰ ਚੱਲ ਕੇ ਤਸਵੀਰਾਂ ਦਿਖਾਓ ਵੀ ਇਹ ਪਹਿਲਾ ਪੜਾਅ ਆ ਜਿੱਥੇ ਇਹ ਪਲੇਟਾਂ ਸਾਫ਼ ਕੀਤੀ ਜਾਂਦੀਆਂ ਨੇ। ਉਧਰੋਂ ਪਲੇਟਾਂ ਮਿਲਦੀਆਂ ਨੇ, ਬਰਤਨ ਮਿਲਦੇ ਨੇ, ਦੂਸਰੇ ਪਹਿਲੇ ਪੜਾਅ ਦੇ ਉੱਤੇ ਇਹ ਸਾਫ਼ ਕੀਤੀਆਂ ਜਾਂਦੀਆਂ ਨੇ ਪਲੇਟਾਂ। ਉਸ ਤੋਂ ਬਾਅਦ ਪਲੇਟਾਂ ਅੱਗੇ ਜਾਂਦੀਆਂ ਨੇ ਜਿੱਥੇ ਧੋਈਆਂ ਜਾਂਦੀਆਂ ਨੇ। ਕਿਤੇ ਪਹਿਲੇ ਸਿੰਪਲ ਪਾਣੀ ਦੇ ਨਾਲ, ਆਹ ਦੇਖੋ ਇੱਥੇ, ਇਹ ਇਸ ਜਗ੍ਹਾ ਤੇ ਦੇਖੋ,
ਵਾਹਿਗੁਰੂ ਜੀ ਰਸਤਾ ਛੱਡ ਦਿਓ, ਨਾ ਨਾ ਕਰੋ।
ਇੱਥੇ ਇਹ ਜਿਹੜਾ ਦਾਲ ਫੁਲਕਾ ਜਾਂ ਕੁਝ ਵੀ ਬਚਿਆ ਖੁਚਿਆ ਉਹ ਸਾਰਾ ਕੱਢਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਅਗਾਂਹ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਦੇਖੋ ਸਭ ਤੋਂ ਪਹਿਲੇ ਸਿੰਪਲ ਪਾਣੀ ਨਾਲ ਧੋਤਾ ਜਾ ਰਿਹਾ। ਸਿੰਪਲ ਪਾਣੀ ਦੇ ਨਾਲ ਧੋ ਕੇ, ਧੋਣ ਤੋਂ ਬਾਅਦ ਫਿਰ ਵਨ ਬਾਈ ਵਨ ਪੜਾਅ ਜਿਹੜੇ ਨੇ ਉਹ ਪੂਰੇ ਕੀਤੇ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਇਹ ਬਰਤਨਾਂ ਦੀ ਸੇਵਾ ਜਿਹੜੀ ਉਹ ਕੀਤੀ ਜਾਂਦੀ ਨੇ। ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਹਰ ਕੋਈ ਆਪਣੇ ਆਪ ਨੂੰ ਵਡਭਾਗਾ ਮੰਨਦਾ ਹੈ ਕਿ ਅਸੀਂ ਇਸ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਪਏ ਹਾਂ। ਆਹ ਦੇਖੋ ਬੀਬੀਆਂ ਭੈਣਾਂ ਜਿਹੜੀਆਂ ਲੱਗੀਆਂ ਨੇ ਇੱਥੇ, ਕਿਸ ਤਰੀਕੇ ਨਾਲ ਕਿੰਨਾ ਉਤਸ਼ਾਹ ਹੈ। ਮੱਲੋ ਮੱਲੀ ਪਲੇਟਾਂ ਬਰਤਨ ਜਿਹੜੇ ਨੇ ਉਹ ਫੜਦੇ ਪਏ ਨੇ ਕਿ ਅਸੀਂ ਧੋ ਲਈਏ, ਇਹ ਪਲੇਟ ਇਹ ਬਰਤਨ ਸਾਡੇ ਹੱਥ ਵਿੱਚ ਆ ਜਾਵੇ। ਤਾਂ ਇਹ ਉਤਸ਼ਾਹ ਵਾ, ਇਹਨੂੰ ਆਤਸਾ ਕਹਿੰਦੇ ਨੇ। ਤਾਂ ਸੰਗਤ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਮੌਜੂਦ ਆ। ਤਾਂ ਦੇਖੋ ਕਿਸ ਤਰੀਕੇ ਨਾਲ ਪਤੀਲੇ ਭਰ ਭਰ ਕੇ ਪਲੇਟਾਂ ਇੱਥੇ ਪਹੁੰਚਦੀਆਂ ਪਈਆਂ ਨੇ। ਤਾਂ ਉਸ ਤੋਂ ਬਾਅਦ ਜੇਕਰ ਇੱਥੋਂ ਸਫਾਈ ਕਰ ਲਿੱਤੀ ਜਾਂਦੀ ਹੈ ਪਲੇਟਾਂ ਦੀ, ਤਾਂ ਫੇਰ ਚੱਲਦੀਆਂ ਨੇ ਅਗਲੇ ਅਗਲੇ ਪੜਾਅ ਦੇ ਉੱਤੇ, ਯਾਨੀ ਕਿ ਚਾਰ ਤੋਂ ਪੰਜ ਜਗ੍ਹਾ ਦੇ ਉੱਤੇ ਇਹ ਜਿਹੜੇ ਬਰਤਨ ਨੇ ਹੁੰਦੇ ਹੋਏ ਪਹੁੰਚਦੇ ਨੇ, ਤਾਂ ਫਿਰ ਇਹ ਸਾਫ਼ ਸਫਾਈ ਹੁੰਦੀ ਆ। ਤਾਂ ਦੇਖੋ, ਤਾਂ ਇਹ ਦੇਖੋ ਹੁਣ ਇਹ ਦੂਸਰਾ ਪੜਾਅ ਅਸੀਂ ਕਹਿ ਸਕਦੇ ਹਾਂ ਜਿੱਥੋਂ ਇਹ ਪਲੇਟਾਂ ਜਿਹੜੀਆਂ ਸੰਗਤ ਦੇ ਵਿੱਚ ਪਹੁੰਚਦੀਆਂ। ਰਸ਼ ਬਹੁਤ ਜ਼ਿਆਦਾ, ਪਰ ਫਿਰ ਵੀ ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਕੋਸ਼ਿਸ਼ ਰਹੇਗੀ ਸਾਡੀ ਕਿ ਤੁਹਾਡੇ ਨਾਲ ਅਸੀਂ ਹਰ ਤਸਵੀਰ ਸਾਂਝੀ ਕਰੀਏ। ਸੰਗਤ ਦੇ ਨਾਲ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਦੀ ਘੜੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੰਗਤ ਇੱਥੇ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਆ। ਦੇਖੋ ਆਹ ਦੇਖੋ, ਇਹ ਇਹ ਦੇਖੋ, ਇਹ ਸੇਵਾ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਪਾਵਨ ਅਸਥਾਨ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਜਿੱਥੇ ਵੱਡਾ ਇਕੱਠ ਸੰਗਤਾਂ ਦਾ ਨਜ਼ਰ ਆ ਰਿਹਾ। ਤਾਂ ਇਸ ਪਾਸੇ ਧੁੱਪਦੀਆਂ ਪਈਆਂ ਪਲੇਟਾਂ, ਫਿਰ ਉਸ ਤੋਂ ਅਗਲੇ ਪਾਸੇ ਅਸੀਂ ਦੇਖ ਸਕਦੇ ਹਾਂ ਕਿ ਅਗਲੇ ਪਾਸੇ ਵੀ ਇਸੇ ਤਰੀਕੇ ਦੇ ਨਾਲ, ਯਾਨੀ ਕਿ ਚਾਰ ਤੋਂ ਪੰਜ ਜਗ੍ਹਾ ਦੇ ਉੱਤੇ ਇਸੇ ਤਰੀਕੇ ਨਾਲ ਬਰਤਨਾਂ ਨੂੰ ਧੋਇਆ ਜਾਂਦਾ ਹੈ, ਸਾਫ਼ ਕੀਤਾ ਜਾਂਦਾ ਹੈ। ਰੱਬ ਵਰਗੀਆਂ ਰੂਹਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਜਿਹੜੀਆਂ ਲੰਗਰ ਛਕਦੀਆਂ ਨੇ, ਤਾਂ ਉਹਨਾਂ ਵਾਸਤੇ ਇਹ ਤਿਆਰੀਆਂ ਜਿਹੜੀਆਂ ਨੇ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀਆਂ। ਪਹਿਲਾਂ ਜਿਹੜੀ ਪਲੇਟਾਂ ਦੇ ਵਿੱਚ ਥੋੜ੍ਹੀ ਬਹੁਤੀ ਅਸੀਂ ਕਹਿ ਸਕਦੇ ਸਬਜ਼ੀ ਰੋਟੀ ਫਸੀ ਹੈ, ਪਹਿਲੇ ਉਹ ਕੱਢੀ ਜਾਂਦੀ ਹੈ, ਫਿਰ ਉਸ ਤੋਂ ਅੱਗੇ ਸਾਫ਼ ਸਫਾਈ ਕੀਤੀ ਜਾਂਦੀ ਹੈ, ਫਿਰ ਇੱਕ ਵਾਰੀ ਪਾਣੀ ਨਾਲ ਧੋਤਾ ਜਾ ਰਿਹਾ, ਫਿਰ ਦੇਖੋ ਪਾਣੀ ਨਾਲ ਧੋਣ ਤੋਂ ਬਾਅਦ ਸਰਫ ਨਾਲ ਧੋਤਾ ਜਾ ਰਿਹਾ, ਫਿਰ ਪਾਣੀ ਨਾਲ ਧੋਤਾ ਜਾ ਰਿਹਾ। ਯਾਨੀ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਇਹ ਤਸਵੀਰਾਂ ਜਿਹੜੀਆਂ ਨੇ ਇਹ ਭਾਵੁਕ ਜ਼ਰੂਰ ਕਰਦੀਆਂ ਨੇ ਕਿ ਦੇਖੋ ਕਿਸ ਤਰੀਕੇ ਦੇ ਨਾਲ ਸੰਗਤ ਦੇ ਵਿੱਚ ਉਤਸ਼ਾਹ ਹੈ। ਤਾਂ ਸਫਾਈ ਪੂਰੀ, ਕੁਝ ਦਾਗ ਵੀ ਇੱਕ ਪਲੇਟ ਦੇ ਉੱਤੇ ਲੱਗਾ ਹੈ ਤਾਂ ਫਿਰ ਉਸੇ ਵਕਤ ਉਸ ਪਲੇਟ ਨੂੰ, ਉਸ ਬਰਤਨ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਕੀ ਹਾਲ ਜੀ, ਠੀਕ ਹੋ ਜੀ?
ਕਿਆ ਕੀ ਹਾਲ ਹੈ?
ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੇ?
ਪਛਾਣ ਲਿਆ?
ਖਾਸ ਤਸਵੀਰ ਹੈ ਇਸ ਜਗ੍ਹਾ ਦੇ ਉੱਤੇ, ਬਰਤਨਾਂ ਦੀ ਸੇਵਾ ਕਰਦਾ ਪਿਆ ਹਰ ਕੋਈ ਮੱਲੋ ਮੱਲੀ ਸੇਵਾ ਕਰਨ ਤੇ ਪਹੁੰਚਦੇ ਪਏ ਆ।
ਵਾਹਿਗੁਰੂ ਵਾਹਿਗੁਰੂ। ਹਾਂਜੀ ਜੀ ਜੀ ਜੀ, ਹਾਂਜੀ ਹਾਂਜੀ।
ਦਿਲ ਨੂੰ ਤਸੱਲੀ ਮਿਲਦੀ ਸੇਵਾ ਕਰਕੇ,
ਵਾਹਿਗੁਰੂ, ਮੈਂ ਕਹਿੰਦਾ ਰੂਹ ਰੂਹ ਖੁਸ਼ ਹੁੰਦੀ ਸਾਡੀ ਸਾਡੀ ਰੂਹ ਇੱਥੇ ਅਮ, ਸਰੀਰ ਮੁੱਕ ਜਾਂਦਾ ਸਾਡਾ।
ਰੂਹ ਖੁਸ਼ ਹੋ ਜਾਂਦੀ ਹੈ। ਕੀ ਬਾਤ ਹੈ, ਕੀ ਬਾਤ ਹੈ।
ਹਾਂ।
ਤਾਂ ਬਿਲਕੁਲ ਇਹ ਵੀਰ ਜੀ ਨੇ, ਤਾਂ ਇਹ ਸੇਵਾ ਜਿਹੜੀ ਹੈ, ਸੇਵਾ ਕਰਕੇ ਕਿੰਨਾ ਕੁ ਆਨੰਦ ਆਉਂਦਾ ਪਿਆ ਇੱਥੇ?
ਉਹ ਜਿੰਨਾ ਇੱਥੇ ਆਨੰਦ ਆਉਂਦਾ, ਕਿਤੇ ਆਨੰਦ ਨਹੀਂ ਆਉਂਦਾ, ਕਿਤੇ ਨਹੀਂ ਆਉਂਦਾ।
ਕਿਤੇ ਵੀ ਨਹੀਂ ਆਉਂਦਾ ਹੈ, ਲੱਗਦਾ ਸਵਰਗਾਂ 'ਚ ਹੀ ਬੈਠੇ ਆ।
ਉਹ ਸਵਰਗ ਹੈ ਇੱਥੇ। ਜਿਹੜਾ ਆ
ਬਿਲਕੁਲ ਬਿਲਕੁਲ ਬਿਲਕੁਲ। ਤਾਂ ਇਹ
ਜਿਹੜਾ ਇੱਥੇ ਆ ਜਾਊਗਾ, ਉਹ ਆਪਣੇ ਆਸਾਂ ਮੁਰਾਦਾਂ ਪੂਰੀਆਂ ਕਰਕੇ ਹੀ ਜਾਊਗਾ।
ਬਿਲਕੁਲ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਤਾਂ ਆਹ ਵੇਖੋ ਪਲੇਟ ਇੱਕ ਵਾਰ, ਐ ਬਿਲਕੁਲ ਚਮਚਮਾਂਦੀ ਪਈ ਪਲੇਟ ਹੈ, ਇਹਦੇ ਉੱਤੇ ਇੱਕ ਵੀ ਦਾਗ ਨਜ਼ਰ ਆ ਗਿਆ ਤਾਂ ਪਲੇਟ ਬਾਹਰ ਕੱਢ ਦੇਣੀ ਹੈ। ਇਹਨੂੰ ਕਹਿੰਦੇ ਉਤਸ਼ਾਹ, ਇਹਨੂੰ ਕਹਿੰਦੇ ਆ ਸੰਗਤ ਦਾ ਪਿਆਰ, ਵਾਹਿਗੁਰੂ ਦੇ ਪ੍ਰਤੀ ਉਹ ਆਸਾ, ਕਿਤੇ ਨਾ ਕਿਤੇ ਸ਼ਰਧਾ, ਉਹ ਜਿਹੜੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਵੀਰ ਜੀ, ਕੀ ਕਹਿਣਾ ਚਾਹੁੰਦੇ, ਕਿੰਨੀ ਦੇਰ ਤੋਂ ਸੇਵਾ ਕਰਦੇ ਪਏ ਆ ਇੱਥੇ?
ਅਸੀਂ ਅਗਸਤ ਦੇ ਆਉਂਦੇ ਆ ਜੀ।
ਕਰਦੇ ਸੰਗਤ ਕਿੰਨੀ ਕੁ?
ਹਾਂਜੀ, ਬਹੁਤ ਸੰਗਤ ਆਉਂਦੀ ਹੈ ਜੀ।
ਪਲੇਟਾਂ ਤੇ ਲਗਾਤਾਰ ਚੱਲਦੀਆਂ ਹੋਣੀਆਂ, ਟਾਈਮ ਨਹੀਂ ਲੱਗਦਾ,
ਹਾਂਜੀ ਹਾਂਜੀ, ਇੱਦਾਂ ਕੋਈ ਟਾਈਮ ਵਿੱਚ ਫੇਰ ਮਿਲਦਾ ਵੀਹ ਪੰਜੀ ਮਿੰਟ ਫਿਰ।
ਵਾਰੀ ਵਾਰੀ ਸੰਗਤ ਲੱਗੀ।
ਹਾਂਜੀ ਹਾਂਜੀ ਆ ਜਾਂਦੀ।
ਬਿਲਕੁਲ ਬਿਲਕੁਲ, ਵਾਰੀ ਵਾਰੀ ਸੰਗਤ ਲੱਗੀ ਆ। ਤਾਂ ਕੋਸ਼ਿਸ਼ ਅਸੀਂ ਕਰਾਂਗੇ ਕਿ ਵੱਧ ਤੋਂ ਵੱਧ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਸਕੀਏ। ਤਾਂ ਇੱਧਰ ਦੇਖੋ ਕਿਸ ਤਰੀਕੇ ਦੇ ਨਾਲ ਇਹ ਇਹ ਸਰਫ ਨਾਲ, ਇੱਧਰ ਸਰਫ ਨਾਲ ਵੀ ਧੋਤੀਆਂ ਜਾ ਰਹੀਆਂ। ਆਹ ਦੂਰ ਤੱਕ ਜ਼ੂਮ ਕਰਕੇ ਦਿਖਾ ਦਿਓ ਇੱਕ ਵਾਰ ਕਿ ਸਰਫ ਦੇ ਨਾਲ ਕਿਸ ਤਰੀਕੇ ਨਾਲ। ਆ ਦੇਖੋ ਇਧਰੋਂ ਆ ਪਲੇਟਾਂ। ਅੱਛਾ, ਇਹ ਕਿੰਨੀ ਵਾਰੀ ਘੁੰਮਣੀਆਂ ਜੀ? ਦੋ ਪਲੇਟਾਂ ਸਰਫ ਨਾਲ ਕਿੰਨੀ ਵਾਰੀ ਧੋਤੀਆਂ ਪਲੇਟਾਂ?
ਇਹ ਵੀਰ ਜੀ,
ਘੁਮਾ ਕੇ ਫਿਰ ਦੁਬਾਰਾ
ਇੱਥੋਂ ਸਰਫ ਚੋਂ ਕੱਢ ਕੇ ਪਾਣੀ ਚੋਂ, ਫਿਰ ਸਾਫ਼ ਪਾਣੀ ਚੋਂ ਕੱਢ ਕੇ ਫਿਰ ਬਾਹਰ। ਇਹ ਜੋ ਦੂਜੀ, ਹਾਂਜੀ, ਥਰੀ।
ਇਧਰੋਂ ਸਰਫ ਚੋਂ ਨਿਕਲਦੀਆਂ ਪਈਆਂ ਨੇ। ਆਹ ਦੇਖੋ, ਇੱਕ ਵਾਰ ਦੇਖ ਲਓ, ਇਹ ਸਰਫ ਚੋਂ ਨਿਕਲਦੀਆਂ ਪਈਆਂ ਨੇ। ਸਰਫ ਚੋਂ ਘੁਮਾਈ ਜਾਣੀਆਂ ਪਲੇਟਾਂ, ਘੁਮਾਉਣ ਤੋਂ ਬਾਅਦ ਫਿਰ ਪਾਣੀ ਚੋਂ, ਫਿਰ ਦੂਸਰੀ ਵਾਰੀ ਪਾਣੀ ਚੋਂ, ਤਾਂ ਫਿਰ ਜਾ ਕੇ ਕਿਤੇ ਜਾ ਕੇ ਪਲੇਟਾਂ ਸਾਫ਼ ਜਿਹੜੀ ਆ ਉਹ ਜ਼ਰੂਰ ਨਜ਼ਰ ਆਉਣਗੀਆਂ। ਤਾਂ ਇਹ ਤਸਵੀਰ ਜਿਹੜੀ ਦਿਖਾਉਣ ਦਾ ਸਾਡਾ ਇਹ ਫਰਜ਼ ਹੈ ਕਿ ਕਿਸ ਤਰੀਕੇ ਨਾਲ ਸੰਗਤ ਦੇਖੋ ਨਤਮਸਤਕ ਜੋ ਹੱਥ ਜੋੜ ਕੇ ਕਿਤੇ ਨਾ ਕਿਤੇ ਇੰਤਜ਼ਾਰ ਕੀਤਾ ਜਾ ਰਿਹਾ ਕਿ ਜੂਠੇ ਬਰਤਨ ਕਦੋਂ ਸਾਡੇ ਹੱਥ ਵਿੱਚ ਆਉਣਗੇ, ਕਦੋਂ ਅਸੀਂ ਆਹ ਦੇਖੋ, ਹੱਥ ਜੋੜ ਕੇ ਇੰਤਜ਼ਾਰ ਕੀਤਾ ਜਾ ਰਿਹਾ ਕਿ ਸਾਨੂੰ ਪਲੇਟਾਂ ਮਿਲ ਜਾਣ, ਸਾਨੂੰ ਇਹ ਬਰਤਨ ਮਿਲ ਜਾਣ, ਅਸੀਂ ਇਹ ਜੂਠਨ ਸੰਗਤ ਦਾ ਧੋ ਦਈਏ ਤਾਂ ਸਾਡੇ ਕਿਤੇ ਨਾ ਕਿਤੇ ਪਾਪ ਧੁਲ ਜਾਣਗੇ। ਇਹ ਤਸਵੀਰ ਕਿਤੇ ਨਾ ਕਿਤੇ ਦਰ- ਦਰਸਾਉਂਦੀ ਆ। ਤਾਂ ਬਾਹਰ ਜਿਹੜੀ ਸੰਗਤ ਬੈਠੀ ਹੈ ਇਸ ਕੋਨੇ ਦੇ ਉੱਤੇ, ਇਹ ਸੰਗਤ ਨੂੰ ਇੰਤਜ਼ਾਰ ਹੈ ਕਿ ਕਦੋਂ ਸਾਡੀ ਵਾਰੀ ਆਏਗੀ ਤਾਂ ਕਦੋਂ ਅਸੀਂ ਇਹ ਬਰਤਨਾਂ ਦੀ ਸੇਵਾ ਕਰ ਸਕਾਂਗੇ। ਤਾਂ ਇਹ ਸੰਗਤ ਜਿਹੜੀ ਆ ਉਹ ਅ, ਵਾਹਿਗੁਰੂ ਦਾ ਨਾਮ ਜਪਦੀ ਪਈ ਆ। ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਹੀ ਆ।
ਅੰਮ੍ਰਿਤਸਰ ਤੋਂ। ਕਿੰਨਾ ਕੁ ਆਨੰਦ ਆਉਂਦਾ ਪਿਆ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਤੁਸੀਂ ਦੱਸੋ, ਆਨੰਦ ਆ ਰਿਹਾ?
ਹਾਂਜੀ।
ਵੀਰ ਜੀ, ਕਿੱਥੋਂ ਆਏ ਤੁਸੀਂ?
ਮਜੀਠੇ ਤੋਂ ਜੀ।
ਮਜੀਠੇ ਤੋਂ ਆਏ।
ਹਾਂਜੀ, ਬਹੁਤ ਬਹੁਤ ਜੀ।
ਸੇਵਾ ਕਰਨ ਦਾ ਕਿੰਨਾ ਕੁ ਆਨੰਦ ਆ ਰਿਹਾ? ਤਾਂ ਬਹੁਤ ਜ਼ਿਆਦਾ ਆਨੰਦ ਆ ਰਿਹਾ। ਤਾਂ ਮੱਲੋ ਮੱਲੀ ਸੇਵਾ ਦੇ ਵਿੱਚ ਹਰ ਕੋਈ ਅਗਾਂਹ ਵਧਦਾ ਪਿਆ, ਹਰ ਕਿਸੇ ਨੂੰ ਇੰਤਜ਼ਾਰ ਹੈ ਕਿ ਕਦੋਂ ਸਾਡੀ ਵਾਰੀ ਆਏਗੀ, ਜਦੋਂ ਅਸੀਂ ਇਹ ਸੇਵਾ ਨਿਭਾ ਸਕੀਏ। ਤਾਂ ਇੰਤਜ਼ਾਰ ਤੁਹਾਨੂੰ ਵੀ ਹੋਏਗਾ ਕਿ ਕਦੋਂ ਅਸੀਂ ਇਸ ਗੁਰੂ ਘਰ ਦੇ ਵਿੱਚ ਪਹੁੰਚਾਂਗੇ ਤਾਂ ਕਦੋਂ ਅਸੀਂ ਆਪਣੀ ਸੇਵਾ ਨਿਭਾਵਾਂਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।